ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ ਤੇ ਪਿਆਰੇ ਬੱਚਿਓ, ਅੱਜ ਬਾਲ ਉਪਦੇਸ਼ ਦਾ ਛੇਵਾਂ ਪਾਠ ਹੈ। ਸੋ ਇਸ ਤੋਂ ਤੁਸੀਂ ਫੋਟੋ ਤੋਂ ਵੀ ਵੇਖ ਕੇ ਇਹ ਅੱਖਰ ਉਤਾਰ ਸਕਦੇ ਹੋ, ਕਿਉਂਕਿ ਕੰਨੇ ਵਾਲੇ ਅੱਖਰ ਆ ਚੁੱਕੇ ਹਨ। ਹੁਣ ਇਹਨਾਂ ਅੱਖਰਾਂ ਨੂੰ ਕੰਨਾ ਲੱਗਾ ਹੈ। ਇਸੇ ਤਰ੍ਹਾਂ ਫਿਰ ਅੱਗੇ ਸਿਹਾਰੀ ਵਾਲੇ, ਬਿਹਾਰੀ ਵਾਲੇ, ਔਂਕੜ ਵਾਲੇ, ਦੁਲੰਕੜ ਵਾਲੇ ਸਾਰੇ ਅੱਖਰ ਆਵਣਗੇ। ਤੇ ਆਪ ਪਿਆਰੇ ਬੱਚਿਆਂ ਨੇ ਸਾਰੇ ਅੱਖਰ ਸਿੱਖਣੇ ਨੇ। ਅੱਜ ਕੰਨੇ ਵਾਲੇ ਅੱਖਰ ਕਰੋ। ਐੜੇ ਕੰਨਾ ਆ, ਸੱਸੇ ਕੰਨਾ ਸਾ, ਹਾਹੇ ਕੰਨਾ ਹਾ, ਕੱਕੇ ਕੰਨਾ ਕਾ। ਇਸੇ ਤਰ੍ਹਾਂ ਸਾਰੇ ਅੱਖਰਾਂ ਦਾ ਜਾਪ ਕਰਨਾ ਹੈ 25 ਵਾਰ ਤੇ ਇਹਨਾਂ ਦੇ ਦੋ ਦੋ ਅੱਖਰ ਕਾਪੀ ਤੇ ਉਤਾਰਨੇ ਹਨ। ਪਾਠ ਛੇਵਾਂ, ਦੋ ਕੰਨੇ ਵਾਲੇ ਅੱਖਰ, ਇਹ ਪਹਿਲਾਂ ਮੁਹਾਰਨੀ, ਫਿਰ ਕੰਨੇ ਵਾਲੇ ਦੋ ਅੱਖਰੇ, ਪੈਰਾਗ੍ਰਾਫ ਦਾ ਇੱਕ ਲਾਈਨ। ਤੇ ਇਸੇ ਤਰ੍ਹਾਂ ਫਿਰ ਕੰਨੇ ਵਾਲੇ ਤਿੰਨ ਅੱਖਰੇ ਸ਼ਬਦ, ਇਹਦੀਆਂ ਵੀ ਦੋ ਲਾਈਨਾਂ ਆਪ ਜੀ ਨੇ ਕਰਨੀਆਂ ਹਨ ਤੇ ਪੈਰਾਗ੍ਰਾਫ ਦੀ ਇੱਕ ਲਾਈਨ ਤੇ ਕੰਨੇ ਵਾਲੇ ਚਾਰ ਅੱਖਰੇ ਕਾਪੀ ਤੇ ਇਸ ਦੀਆਂ ਵੀ ਦੋ ਲਾਈਨਾਂ ਉਤਾਰਨੀਆਂ ਹਨ ਤੇ ਪੜ੍ਹਨੇ ਸਾਰੇ ਹਨ। ਤੇ ਤੁਸੀਂ ਇਹ ਬਾਲ ਉਪਦੇਸ਼ ਵੀ ਸ੍ਰੀ ਹਰਿਮੰਦਰ ਸਾਹਿਬ ਜਦੋਂ ਕਿਤੇ ਜਾਵੋ ਤੇ ਉੱਥੋਂ ਤੁਹਾਨੂੰ ਦਮਦਮੀ ਟਕਸਾਲ ਦੀ ਦੁਕਾਨ ਤੋਂ ਤੁਹਾਨੂੰ ਮਿਲ ਜਾਵੇਗਾ ਬਾਲ ਉਪਦੇਸ਼। ਇਹ 20, 30, 40 ਰੁਪਏ ਤੱਕ ਆ ਸਕਦਾ ਹੈ ਤੇ ਇਹ ਤੁਸੀਂ ਖਰੀਦ ਲੈਣਾ ਹੈ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।